Asia Cup ਦੇ ਵਿੱਚ ਇੱਕ ਵਾਰ ਮੁੜ ਆਮੋ ਸਾਹਮਣੇ ਹੋਣਗੇ ਭਾਰਤ ਪਾਕਿਸਤਾਨ। 28 ਸਤੰਬਰ ਨੂੰ ਦੁਬਈ ਦੇ ਵਿੱਚ ਹੋਵੇਗੀ ਖਿਤਾਬੀ ਟੱਕਰ। ਬੰਗਲਾਦੇਸ਼ ਨੂੰ ਹਰਾ ਕੇ ਫਾਈਨਲ ਦੇ ਵਿੱਚ ਪਹੁੰਚਿਆ ਪਾਕਿਸਤਾਨ। ਅੱਜ ਸ਼ੁਰੂ ਹੋ ਰਿਹਾ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ। ਸਵੇਰੇ 11 ਵਜੇ ਸ਼ੁਰੂ ਹੋਵੇਗੀ ਸਦਨ ਦੀ ਕਾਰਵਾਈ। ਹੜ੍ਹਾਂ ਦੇ ਮੁੱਦੇ ਤੇ ਹੋਵੇਗੀ ਚਰਚਾ, ਭਾਰੀ ਹੰਗਾਮੇ ਦੇ ਆਸਾਰ। ਭਾਰਤੀ ਹਵਾਈ ਫੌਜ ਦਾ ਲੜਾਕੂ ਜਹਾਜ਼ ਮਿਗ 21 ਅੱਜ ਹੋ ਰਿਹਾ ਰਿਟਾਇਰ। ਚੰਡੀਗੜ੍ਹ ਤੋਂ ਭਰੇਗਾ ਆਪਣੀ ਆਖਰੀ ਉਡਾਣ। ਵਿਦਾਈ ਸਮਾਰੋਹ ਦੇ ਵਿੱਚ ਰੱਖਿਆ ਮੰਤਰੀ ਰਾਜਨਾਥ ਸਿੰਘ ਵੀ ਹੋਣਗੇ ਸ਼ਾਮਿਲ। ਦਿੱਲੀ ਐਨਸੀਆਰ ਦੇ ਵਿੱਚ ਪਟਾਕਿਆਂ ਤੇ ਲੱਗੀ ਪਾਬੰਦੀ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਅੱਜ ਅਹਿਮ ਸੁਣਵਾਈ। ਪਿਛਲੀ ਸੁਣਵਾਈ ਦੇ ਵਿੱਚ ਕੋਰਟ ਨੇ ਕਿਹਾ ਸੀ ਜੇ ਦਿੱਲੀ ਦੇ ਲੋਕਾਂ ਨੂੰ ਸਾਫ਼ ਹਵਾ ਦਾ ਅਧਿਕਾਰ ਤਾਂ ਦੇਸ਼ ਦੇ ਬਾਕੀ ਲੋਕਾਂ ਦਾ ਵੀ ਬਣਦਾ ਹੈ ਹੱਕ। ਅੱਜ ਚੰਡੀਗੜ੍ਹ ਆਉਣਗੇ ਲੋਕ ਸਭਾ ਸਪੀਕਰ ਓਮ ਬਿਰਲਾ। ਹਰਿਆਣਾ ਵਿਧਾਨ ਸਭਾ ਦੇ ਟ੍ਰੇਨਿੰਗ ਪ੍ਰੋਗਰਾਮ ਦੇ ਵਿੱਚ ਹੋਣਗੇ ਸ਼ਾਮਲ। ਸੀਐਮ ਸੈਣੀ ਵੀ ਰਹਿਣਗੇ ਮੌਜੂਦ। ਪੰਜਾਬ ਦੇ ਡਿਫਾਲਟਰ ਸ਼ੈਲਰ ਮਾਲਕਾਂ ਦੇ ਲਈ ਮਾਨ ਸਰਕਾਰ ਦੀ ਖਾਸ ਸਕੀਮ। ਮੰਤਰੀ ਲਾਲਚੰਦ ਕਟਾਰੂਚੱਕ ਬੋਲੇ, OTS scheme ਦਾ 1688 ਸ਼ੈਲਰ ਮਾਲਕਾਂ ਨੂੰ ਮਿਲੇਗਾ ਫਾਇਦਾ। 12,000 ਕਰੋੜ ਦੀ ਥਾਂ ਭਰਨੇ ਪੈਣਗੇ 3000 ਕਰੋੜ। ਜੇਲ੍ਹ ਦੇ ਵਿੱਚ ਬੰਦ ਜਗਤਾਰ ਸਿੰਘ ਹਵਾਰਾ ਦੀ ਮਾਤਾ ਦੇ ਨਾਲ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕੀਤੀ ਮੁਲਾਕਾਤ। ਸਿਮਰਨਜੀਤ ਸਿੰਘ ਮਾਨ ਨੇ ਵੀ ਮਾਤਾ ਦਾ ਜਾਣਿਆ ਹਾਲ। ਮਾਨਸਾ ਦੇ ਇੱਕ ਪਰਿਵਾਰ ਦੀ ਦਰਦ ਭਰੀ ਦਾਸਤਾਨ। ਤਿੰਨ ਬੱਚੇ ਪੂਰੀ ਤਰ੍ਹਾਂ ਦੇ ਨਾਲ ਨੇਤਰਹੀਣ, ਚੌਥੇ ਨੂੰ ਵੀ 70% ਤੱਕ ਦਿਖਦਾ ਹੈ ਘੱਟ ਦਿਖਾਈ। ਬੁੱਢਾ ਬਾਪ ਰੇਹੜੀ ਚਲਾ ਕੇ ਚਲਾਉਂਦਾ ਘਰ ਦਾ ਗੁਜ਼ਾਰਾ। ਅੱਜ ਚੌਥੇ ਨਰਾਤੇ ਮੌਕੇ ਮਾਂ ਕੁਸ਼ਮਾਂਡਾ ਦੀ ਹੋ ਰਹੀ ਹੈ ਪੂਜਾ ਅਰਚਨਾ। ਮੰਦਰਾਂ ਦੇ ਵਿੱਚ ਉਮੜੀ ਸ਼ਰਧਾਲੂਆਂ ਦੀ ਭੀੜ, ਮਾਤਾ ਦੇ ਜੈਕਾਰਿਆਂ ਦੇ ਨਾਲ ਗੁੰਜੇ ਭਵਨ।
इस न्यूज हेडलाइंस के प्रायोजक
पतंजलि गाय का घी, मां का भरोसा, प्यार से परोसा।
ਵੱਡੀ ਖਬਰ ਦਾ, ਏਸ਼ੀਆ ਕੱਪ ਦੇ ਫਾਈਨਲ ਦੇ ਵਿੱਚ ਪਹੁੰਚਿਆ ਪਾਕਿਸਤਾਨ। ਬੰਗਲਾਦੇਸ਼ ਨੂੰ ਹਰਾ ਕੇ ਫਾਈਨਲ ਦੇ ਵਿੱਚ ਪਾਕਿਸਤਾਨ ਨੇ ਐਂਟਰੀ ਕਰ ਲਈ ਹੈ। ਪਾਕਿਸਤਾਨ ਨੇ ਸੁਪਰ 4 ਦੇ ਵਿੱਚ ਬੰਗਲਾਦੇਸ਼ ਨੂੰ 11 ਦੌੜਾਂ ਦੇ ਨਾਲ ਹਰਾਇਆ ਤੇ ਹੁਣ ਪਾਕਿਸਤਾਨ ਦੀ ਭਾਰਤ ਦੇ ਨਾਲ ਖਿਤਾਬੀ ਟੱਕਰ ਹੋਵੇਗੀ। ਏਸ਼ੀਆ ਕੱਪ 20 ਕ੍ਰਿਕਟ ਟੂਰਨਾਮੈਂਟ ਦੇ ਵਿੱਚ ਭਾਰਤ ਪਾਕਿਸਤਾਨ ਦਾ ਫਾਈਨਲ ਮੁਕਾਬਲਾ ਹੋਵੇਗਾ। 28 ਸਤੰਬਰ ਨੂੰ ਦੁਬਈ ਦੇ ਵਿੱਚ ਭਾਰਤ ਪਾਕਿਸਤਾਨ ਦਾ ਫਾਈਨਲ ਮੈਚ ਹੋਣ ਜਾ ਰਿਹਾ। ਏਸ਼ੀਆ ਕੱਪ ਦੇ ਵਿੱਚ 11 ਵਾਰ ਫਾਈਨਲ ਦੇ ਵਿੱਚ ਪਹੁੰਚੀ ਹੈ ਭਾਰਤ ਦੀ ਟੀਮ ਤੇ ਪਹਿਲੀ ਵਾਰ ਏਸ਼ੀਆ ਕੱਪ ਦੇ ਫਾਈਨਲ ਦੇ ਵਿੱਚ ਆਮੋ ਸਾਹਮਣੇ ਹੋਣਗੇ ਭਾਰਤ ਤੇ ਪਾਕਿਸਤਾਨ। ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਇੰਟਰਨੈਸ਼ਨਲ ਕ੍ਰਿਕਟ ਦੇ ਵਿੱਚ 13ਵੀਂ ਵਾਰ ਕਿਸੇ ਟੂਰਨਾਮੈਂਟ ਜਾਂ ਟਰਾਈ ਸੀਰੀਜ਼ ਦਾ ਫਾਈਨਲ ਹੋਵੇਗਾ। ਇਸ ਤੋਂ ਪਹਿਲਾਂ ਹੋਏ 12 ਮੁਕਾਬਲਿਆਂ ਦੇ ਵਿੱਚ 8 ਵਾਰ ਪਾਕਿਸਤਾਨ ਤੇ ਮਹਿਜ਼ 4 ਵਾਰ ਭਾਰਤ ਨੂੰ ਜਿੱਤ ਮਿਲੀ ਹੈ। ਤਾਂ ਹੁਣ ਬਿਲਕੁਲ ਸਪਸ਼ਟ ਹੋ ਚੁੱਕਾ ਹੈ ਕਿ ਫਾਈਨਲ ਮੁਕਾਬਲਾ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਹੋਣ ਜਾ ਰਿਹਾ, ਕਿਉਂਕਿ ਸੁਭਾਵਿਕ ਹੈ ਜਦੋਂ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਮਹਾ ਮੁਕਾਬਲਾ ਹੋਵੇ, ਫਾਈਨਲ ਮੈਚ ਹੋਵੇ, ਤਾਂ ਫਿਰ ਕ੍ਰਿਕਟ ਪ੍ਰੇਮੀਆਂ ਦਾ, ਦੇਸ਼ ਵਾਸੀਆਂ ਦਾ ਕਰੇਜ਼ ਕਿਸ ਤਰੀਕੇ ਦਾ ਹੁੰਦਾ ਹੈ, ਇਸ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਤਾਂ 28 ਸਤੰਬਰ ਨੂੰ ਹੁਣ ਦੁਬਈ ਦੇ ਵਿੱਚ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਫਾਈਨਲ ਮੈਚ ਹੋਣ ਜਾ ਰਿਹਾ, ਕਿਉਂਕਿ ਏਸ਼ੀਆ ਕੱਪ ਦੇ ਫਾਈਨਲ ਦੇ ਵਿੱਚ ਪਾਕਿਸਤਾਨ ਦੀ ਟੀਮ ਪਹੁੰਚ ਚੁੱਕੀ ਹੈ। ਬੰਗਲਾਦੇਸ਼ ਨੂੰ ਹਰਾ ਕੇ ਪਾਕਿਸਤਾਨ ਨੇ ਫਾਈਨਲ ਮੁਕਾਬਲੇ ਦੇ ਵਿੱਚ, ਫਾਈਨਲ ਮੈਚ ਦੇ ਵਿੱਚ ਐਂਟਰੀ ਕਰ ਲਈ ਹੈ। ਪਾਕਿਸਤਾਨ ਨੇ ਸੁਪਰ 4 ਦੇ ਵਿੱਚ ਬੰਗਲਾਦੇਸ਼ ਨੂੰ 11 ਦੌੜਾਂ ਦੇ ਨਾਲ ਹਰਾਇਆ ਤੇ ਹੁਣ ਪਾਕਿਸਤਾਨ ਦੀ ਭਾਰਤ ਦੇ ਨਾਲ ਖਿਤਾਬੀ ਟੱਕਰ 28 ਸਤੰਬਰ ਨੂੰ ਹੋਵੇਗੀ। 28 ਸਤੰਬਰ ਨੂੰ ਦੁਬਈ ਦੇ ਵਿੱਚ ਹੀ ਇਹ ਫਾਈਨਲ ਮੁਕਾਬਲਾ ਹੋਣ ਜਾ ਰਿਹਾ ਹੈ। ਰੁਖ ਕਰਾਂਗੇ ਅਗਲੀ ਖਬਰ ਦਾ। ਅੱਜ ਆਖਰੀ ਉਡਾਣ ਭਰੇਗਾ ਮਿਗ 21। ਮਿਗ 21 ਫਾਈਟਰ ਜੈਟ 62 ਸਾਲਾਂ ਬਾਅਦ ਰਿਟਾਇਰ ਹੋਣ ਜਾ ਰਿਹਾ ਹੈ। ਸਕੁਆਡਰਨ ਲੀਡਰ ਪ੍ਰਿਆ ਹੋਣਗੇ ਆਖਰੀ ਪਾਇਲਟ। ਏਅਰ ਫੋਰਸ ਚੀਫ 6 ਜੈਟਾਂ ਦੇ ਨਾਲ ਆਖਰੀ ਉਡਾਣ ਭਰਨਗੇ। ਭਾਰਤ ਪਾਕ ਸਮੇਤ ਤਿੰਨ ਯੁੱਧਾਂ ਦੇ ਵਿੱਚ ਇਹ ਮਿਗ 21 ਸ਼ਾਮਲ ਰਿਹਾ। ਚੰਡੀਗੜ੍ਹ ਏਅਰ ਬੇਸ ਤੇ ਲੜਾਕੂ ਜਹਾਜ਼ ਨੂੰ ਵਿਦਾਇਗੀ ਦਿੱਤੀ ਜਾਵੇਗੀ। 1963 ਦੇ ਵਿੱਚ ਦਰਅਸਲ ਚੰਡੀਗੜ੍ਹ ਦੇ ਵਿੱਚ ਹੀ ਏਅਰ ਫੋਰਸ ਦੇ ਵਿੱਚ ਮਿਗ 21 ਨੂੰ ਸ਼ਾਮਲ ਕੀਤਾ ਗਿਆ ਸੀ। ਤਾਂ ਅੱਜ ਆਖਰੀ ਉਡਾਣ ਮਿਗ 21 ਦੇ ਵੱਲੋਂ ਭਰੀ ਜਾਵੇਗੀ। ਮਿਗ 21 ਫਾਈਟਰ ਜੈਟ 62 ਸਾਲਾਂ ਦੇ ਬਾਅਦ ਰਿਟਾਇਰ ਹੋਣ ਜਾ ਰਿਹਾ ਹੈ। ਏਅਰ ਫੋਰਸ ਚੀਫ 6 ਜੈਟਾਂ ਦੇ ਨਾਲ ਦਰਅਸਲ ਇਹ ਆਖਰੀ ਉਡਾਣ ਭਰੇਗਾ, ਕਿਉਂਕਿ ਮਿਗ 21 ਜੋ ਕਿ ਭਾਰਤ ਪਾਕਿਸਤਾਨ ਸਮੇਤ ਤਿੰਨ ਯੁੱਧਾਂ ਦੇ ਵਿੱਚ ਸ਼ਾਮਲ ਰਿਹਾ, ਪਾਕਿਸਤਾਨ ਨੂੰ ਦੁਸ਼ਮਣਾਂ ਨੂੰ ਇਸ ਮਿਗ 21 ਦੇ ਜ਼ਰੀਏ, ਏਅਰ ਫੋਰਸ ਦੀ ਇਸ ਤਾਕਤ ਦੇ ਜ਼ਰੀਏ ਮੂੰਹ ਤੋੜ ਜਵਾਬ ਦਿੱਤਾ ਗਿਆ, ਦੁਸ਼ਮਣਾਂ ਦੇ ਛੱਕੇ ਛੁਡਾਏ ਗਏ ਤੇ ਆਖਰਕਾਰ 62 ਸਾਲਾਂ ਦੇ ਬਾਅਦ ਰਿਟਾਇਰ ਹੋਣ ਜਾ ਰਿਹਾ ਹੈ, ਵਿਦਾਈ ਹੋਣ ਜਾ ਰਹੀ ਹੈ। ਚੰਡੀਗੜ੍ਹ ਏਅਰਪੋਰਟ ਤੇ ਲੜਾਕੂ ਜਹਾਜ਼ ਨੂੰ ਵਿਦਾਇਗੀ ਦਿੱਤੀ ਜਾਵੇਗੀ। ਪਿਛਲੇ ਦਿਨ ਇਸ ਪੂਰੇ ਸਮਾਗਮ ਨੂੰ ਲੈ ਕੇ ਰਿਹਰਸਲ ਦਾ ਦੌਰ ਵੀ ਚੱਲਿਆ, ਰਿਹਰਸਲ ਕੀਤੀ ਗਈ ਤੇ ਅੱਜ ਆਖਰਕਾਰ ਇਹ ਵਿਦਾਇਗੀ ਹੋਣ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ 1963 ਦੇ ਵਿੱਚ ਚੰਡੀਗੜ੍ਹ ਦੇ ਵਿੱਚ ਏਅਰ ਫੋਰਸ ਦੇ ਵਿੱਚ ਮਿਗ 21 ਨੂੰ ਸ਼ਾਮਲ ਕੀਤਾ ਗਿਆ ਸੀ।
ਸਾਲਾਂ ਦੇ ਬਾਅਦ ਜੋ ਕਿ ਰਿਟਾਇਰ ਹੋਣ ਜਾ ਰਿਹਾ ਹੈ। ਏਅਰ ਫੋਰਸ ਚੀਫ 6 ਜੈਟਾਂ ਦੇ ਨਾਲ ਆਖਰੀ ਉਡਾਣ ਭਰਨਗੇ ਤੇ ਭਾਰਤ ਪਾਕਿਸਤਾਨ ਸਮੇਤ ਤਿੰਨ ਯੁੱਧਾਂ ਦੇ ਵਿੱਚ ਦਰਅਸਲ ਮਿਗ 21 ਸ਼ਾਮਲ ਰਿਹਾ, ਕਿਉਂਕਿ ਇਹ ਤਾਕਤ ਹੈ ਏਅਰ ਫੋਰਸ ਦੀ, ਭਾਰਤੀ ਸੈਨਾ ਦੀ। ਇਸੇ ਮਿਗ 21 ਦੇ ਜ਼ਰੀਏ ਤਿੰਨ ਯੁੱਧਾਂ ਦੇ ਵਿੱਚ ਦੁਸ਼ਮਣਾਂ ਨੂੰ ਜੋ ਕਿ ਸਬਕ ਸਿਖਾਇਆ ਗਿਆ, ਕਿਉਂਕਿ ਜਦੋਂ ਅਸੀਂ ਵੱਖ-ਵੱਖ ਫਾਈਟਰ ਜੈਟ ਦਾ ਜ਼ਿਕਰ ਕਰਦੇ ਹਾਂ ਤਾਂ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਤਾਕਤ ਹੁੰਦੀ ਹੈ ਕਿਸੇ ਵੀ ਦੇਸ਼ ਦੀ ਸੈਨਾ ਦੀ। ਤਾਂ ਜਦੋਂ ਭਾਰਤੀ ਸੈਨਾ ਦੀ, ਖਾਸ ਕਰਕੇ ਏਅਰ ਫੋਰਸ ਦੀ ਗੱਲ ਕਰਦੇ ਹਾਂ ਤਾਂ ਮਿਗ 21 ਜਿਸ ਤੇ ਹਮੇਸ਼ਾ ਭਾਰਤੀ ਸੈਨਾ ਨੂੰ ਫਖਰ ਵੀ ਰਹੇਗਾ, ਜਿਸ ਤਰੀਕੇ ਦੇ ਨਾਲ ਇਸੇ ਦੇ ਜ਼ਰੀਏ 62 ਸਾਲਾਂ ਤੱਕ ਇਸ ਦੀ ਵਰਤੋਂ ਕੀਤੀ ਗਈ ਤੇ ਵੱਖ-ਵੱਖ ਯੁੱਧਾਂ ਦੇ ਵਿੱਚ ਇਸ ਦਾ ਇਸਤੇਮਾਲ ਵੀ ਹੋਇਆ ਤੇ ਦੁਸ਼ਮਣਾਂ ਨੂੰ ਇਸ ਤਾਕਤ ਦੇ ਜ਼ਰੀਏ, ਇਸ ਮਿਗ 21 ਦੇ ਜ਼ਰੀਏ ਕਈ ਵਾਰ ਸਬਕ ਵੀ ਸਿਖਾਇਆ ਗਿਆ, ਜਿਸ ਦੀ ਕਿ ਅੱਜ ਆਖਰਕਾਰ ਵਿਦਾਇਗੀ ਹੋਣ ਜਾ ਰਹੀ ਹੈ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ ਦੀ। ਅੱਜ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਹੋਣ ਜਾ ਰਿਹਾ। ਪੰਜਾਬ ਦੇ ਵਿੱਚ ਹੜ੍ਹਾਂ ਨੂੰ ਲੈ ਕੇ ਦਰਅਸਲ ਇਹ ਵਿਸ਼ੇਸ਼ ਇਜਲਾਸ ਸੱਦਿਆ ਗਿਆ। ਸਵੇਰੇ 11 ਵਜੇ ਸਦਨ ਦੀ ਕਾਰਵਾਈ ਸ਼ੁਰੂ ਹੋਵੇਗੀ। ਅੱਜ ਤੋਂ 29 ਸਤੰਬਰ ਤੱਕ ਵਿਸ਼ੇਸ਼ ਇਜਲਾਸ ਚੱਲੇਗਾ। ਹੜ੍ਹਾਂ ਦੇ ਮੁੱਦੇ ਤੇ ਵਿਸ਼ੇਸ਼ ਚਰਚਾ ਹੋਵੇਗੀ। ਹੜ੍ਹ ਪੀੜਤਾਂ ਦੇ ਲਈ ਮੁਆਵਜ਼ੇ ਨੂੰ ਲੈ ਕੇ ਜੋ ਕਿ ਫੈਸਲਾ ਹੋ ਸਕਦਾ ਹੈ। ਤਾਂ ਅੱਜ ਪੰਜਾਬ ਵਿਧਾਨ ਸਭਾ ਦਾ ਇਹ ਸਪੈਸ਼ਲ ਸੈਸ਼ਨ ਹੋਣ ਜਾ ਰਿਹਾ। ਪੰਜਾਬ ਦੇ ਵਿੱਚ ਹੜ੍ਹਾਂ ਨੂੰ ਲੈ ਕੇ ਵਿਸ਼ੇਸ਼ ਇਜਲਾਸ ਦਰਅਸਲ ਸੱਦਿਆ ਗਿਆ। ਜਦ ਦਰਅਸਲ ਸਦਨ ਦੀ ਕਾਰਵਾਈ ਸਵੇਰੇ 11 ਵਜੇ ਸ਼ੁਰੂ ਹੋਣੀ ਹੈ। ਅੱਜ ਤੋਂ 29 ਸਤੰਬਰ ਤੱਕ ਵਿਸ਼ੇਸ਼ ਇਜਲਾਸ ਚੱਲਣਾ ਹੈ। ਹਾਲਾਂਕਿ ਅੱਜ ਕਾਰਵਾਈ ਹੋਵੇਗੀ, ਉਸ ਤੋਂ ਬਾਅਦ 'ਚ ਸ਼ਨੀਵਾਰ ਤੇ ਐਤਵਾਰ ਦੀ ਛੁੱਟੀ ਹੋਵੇਗੀ ਤੇ ਫਿਰ ਸੋਮਵਾਰ ਨੂੰ ਅੱਗੇ ਸਦਨ ਦੀ ਕਾਰਵਾਈ ਸ਼ੁਰੂ ਹੋਵੇਗੀ। ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਵੱਡੇ ਪੱਧਰ ਤੇ ਤਬਾਹੀ ਹੋਈ ਹੈ, ਖਾਸ ਕਰਕੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ, ਲੋਕਾਂ ਦੇ ਘਰਾਂ ਨੂੰ ਵੱਡੇ ਪੱਧਰ ਤੇ ਨੁਕਸਾਨ ਪਹੁੰਚਿਆ। ਜਿਵੇਂ ਪਿਛਲੇ ਦਿਨੀ ਮੁੱਖ ਮੰਤਰੀ ਮਾਨ ਦੇ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਸੀ ਕਿ ਇਸ ਸੈਸ਼ਨ ਦੀ ਮੁੱਖ ਜਿਹੜਾ ਕਿ ਮਕਸਦ ਇਹੀ ਹੈ ਕਿ ਸੌਖੇ ਤਰੀਕੇ ਦੇ ਨਾਲ ਜਲਦ ਤੋਂ ਜਲਦ ਵੱਧ ਤੋਂ ਵੱਧ ਲੋਕਾਂ ਤੱਕ ਮੁਆਵਜ਼ਾ ਪਹੁੰਚ ਸਕੇ ਤੇ ਜੋ ਵੀ ਨਵੇਂ ਕੋਈ ਬਿੱਲ ਲੈ ਕੇ ਆਉਣ ਦੀ ਜ਼ਰੂਰਤ ਹੈ ਜਾਂ ਕਿਸੇ ਕਾਨੂੰਨ ਦੇ ਵਿੱਚ ਸੋਧ ਕਰਨ ਦੀ ਜ਼ਰੂਰਤ ਹੈ ਤੇ ਉਹ ਪੂਰੀ ਪ੍ਰਕਿਰਿਆ ਇਸੇ ਹੀ ਵਿਸ਼ੇਸ਼ ਇਜਲਾਸ ਦੇ ਦੌਰਾਨ ਕੀਤੀ ਜਾਵੇਗੀ। ਤੇ ਅੱਜ ਵਿਸ਼ੇਸ਼ ਇਜਲਾਸ ਹੋਣ ਜਾ ਰਿਹਾ। ਸਵੇਰੇ 11 ਵਜੇ ਸਦਨ ਦੀ ਕਾਰਵਾਈ ਸ਼ੁਰੂ ਹੋਵੇਗੀ ਤੇ ਉਸ ਤੋਂ ਬਾਅਦ 'ਚ ਸੋਮਵਾਰ ਨੂੰ ਸਦਨ ਦੀ ਕਾਰਵਾਈ ਹੋਵੇਗੀ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਯੋਗਰਾਜ ਸਿੰਘ ਦਾ ਇੱਕ ਹੋਰ ਵਿਵਾਦਿਤ ਬਿਆਨ ਆਇਆ। ਯੁਵਰਾਜ ਸਿੰਘ ਦੇ ਜੀਵਨ ਸਾਥੀ ਚੁਣਨ ਨੂੰ ਲੈ ਕੇ ਯੋਗਰਾਜ ਸਿੰਘ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਮੈਂ ਯੁਵਰਾਜ ਨੂੰ ਵਿਆਹ ਤੋਂ ਪਹਿਲਾਂ ਸਲਾਹ ਦਿੱਤੀ ਸੀ, ਮੈਂ ਯੁਵਰਾਜ ਨੂੰ ਬਰੀਡ ਬਦਲਣ ਦੀ ਸਲਾਹ ਦਿੱਤੀ ਸੀ। ਮੈਨੂੰ ਆਪਣੇ ਪਰਿਵਾਰ ਦੇ ਵਿੱਚ ਅੰਗਰੇਜ਼ੀ ਜਾਂ ਆਇਰਿਸ਼ ਕੁੜੀ ਚਾਹੀਦੀ ਸੀ, ਫਿਰ ਹੇਜ਼ਲ ਸਾਡੀ ਜ਼ਿੰਦਗੀ ਦੇ ਵਿੱਚ ਆਈ। ਹੇਜ਼ਲ ਬਿਲਕੁਲ ਉਹੀ ਲੜਕੀ ਹੈ ਜੋ ਮੈਨੂੰ ਯੂਵੀ ਦੇ ਲਈ ਚਾਹੀਦੀ ਸੀ। ਹੇਜ਼ਲ ਮੇਰੀ ਨੂੰਹ ਨਹੀਂ ਬਲਕਿ ਬੇਟੀ ਹੈ। ਯੁਵਰਾਜ ਸਿੰਘ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਯੁਵਰਾਜ ਨੂੰ ਲੈ ਕੇ। ਯੁਵਰਾਜ ਸਿੰਘ ਨੇ ਜੀਵਨ ਸਾਥੀ ਚੁਣਨ ਨੂੰ ਲੈ ਕੇ ਯੋਗਰਾਜ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਮੈਂ ਯੁਵਰਾਜ ਨੂੰ ਵਿਆਹ ਤੋਂ ਪਹਿਲਾਂ ਸਲਾਹ ਦਿੱਤੀ ਸੀ, ਮੈਂ ਯੁਵਰਾਜ ਨੂੰ ਬਰੀਡ ਬਦਲਣ ਦੀ ਸਲਾਹ ਦਿੱਤੀ ਸੀ, ਮੈਨੂੰ ਆਪਣੇ ਪਰਿਵਾਰ ਦੇ ਵਿੱਚ ਇੱਕ ਅੰਗਰੇਜ਼ੀ ਜਾਂ ਆਇਰਿਸ਼ ਕੁੜੀ ਚਾਹੀਦੀ ਸੀ। ਯੁਵਰਾਜ ਸਿੰਘ ਦਾ ਕਹਿਣਾ ਹੈ ਕਿ ਫਿਰ ਹੇਜ਼ਲ ਸਾਡੀ ਜ਼ਿੰਦਗੀ ਦੇ ਵਿੱਚ ਆਈ, ਹੇਜ਼ਲ ਬਿਲਕੁਲ ਉਹੀ ਲੜਕੀ ਹੈ ਜੋ ਕਿ ਮੈਨੂੰ ਯੂਵੀ ਲਈ ਚਾਹੀਦੀ ਸੀ। ਯੋਗਰਾਜ ਸਿੰਘ ਦਾ ਕਹਿਣਾ ਹੈ ਕਿ ਹੇਜ਼ਲ ਮੇਰੀ ਨੂੰਹ ਨਹੀਂ ਬਲਕਿ ਬੇਟੀ ਹੈ।
ਯੁਵਰਾਜ ਸਿੰਘ ਦਾ ਵਿਆਹ ਕਰਦਿਆਂ ਅਜਿਹਾ ਲੋਕ ਚਾਹੁੰਦੇ ਸੀ, ਪਰ ਉਸ ਸਮੇਂ ਮੈਂ ਕਿਹਾ ਸੀ ਕਿ ਉਹ ਬੁੱਢਾ ਹੋ ਗਿਆ। ਮੈਂ ਯੁਵਰਾਜ ਨੂੰ ਕਿਹਾ ਕਿ ਤੁਹਾਡੇ ਲਈ ਮੈਂ ਜੀਵਨ ਸਾਥੀ ਨਹੀਂ ਚੁਣ ਸਕਦਾ, ਇਹ ਤੁਹਾਡੀ ਜ਼ਿੰਦਗੀ ਹੈ। ਪਰ ਇੱਕ ਗੱਲ ਉਸ ਨੂੰ ਜ਼ਰੂਰ ਆਖੀ ਸੀ ਕਿ ਨਸਲ ਬਦਲ ਦਿਓ। ਲੋਕ ਇਸ ਗੱਲ ਦਾ ਵਿਰੋਧ ਕਰਨਗੇ, ਮੈਂ ਜਾਣਦਾ ਸੀ, ਪਰ ਮੈਨੂੰ ਆਪਣੇ ਪਰਿਵਾਰ ਦੇ ਵਿੱਚ ਆਇਰਿਸ਼ ਜਾਂ ਇੰਗਲਿਸ਼ ਕੁੜੀ ਚਾਹੀਦੀ ਸੀ। ਫਿਰ ਹੇਜ਼ਲ ਸਾਡੀ ਜ਼ਿੰਦਗੀ ਦੇ ਵਿੱਚ ਆਈ, ਅੱਧੀ ਬ੍ਰਿਟਿਸ਼ ਤੇ ਅੱਧੀ ਮੌਰੀਸ਼ੀਅਨ। ਹੇਜ਼ਲ ਕੀਚ ਤੇ ਯੁਵਰਾਜ ਸਿੰਘ ਦਾ ਵਿਆਹ ਸਾਲ 2016 ਦੇ ਵਿੱਚ ਹੋਇਆ। ਹੇਜ਼ਲ ਕੀਚ ਉਸੇ ਤਰ੍ਹਾਂ ਦੀ ਕੁੜੀ ਹੈ ਜਿਵੇਂ ਦੀ ਉਹਨਾਂ ਨੂੰ ਯੁਵਰਾਜ ਲਈ ਚਾਹੀਦੀ ਸੀ। ਉਹਨਾਂ ਦੇ ਬੱਚੇ ਬਹੁਤ ਪਿਆਰੇ ਨੇ ਅਤੇ ਉਹ ਮੈਨੂੰ ਇੱਕ ਦੋਸਤ ਦੀ ਤਰ੍ਹਾਂ ਹੀ ਮੰਨਦੇ ਨੇ। ਮੈਂ ਹੇਜ਼ਲ ਨੂੰ ਨੂੰਹ ਨਹੀਂ ਕਹਿੰਦਾ, ਉਹ ਮੇਰੀ ਬੇਟੀ ਵਰਗੀ ਹੈ।
ਰੁਖ ਕਰਾਂਗੇ ਅਗਲੀ ਖਬਰ ਦਾ। ਰੂਸ ਤੇ ਯੂਕਰੇਨ ਦੀ ਜੰਗ ਦੇ ਵਿੱਚ ਪੰਜਾਬੀ ਨੌਜਵਾਨ ਜ਼ਖਮੀ ਹੋਇਆ। ਮੋਗਾ ਦੇ ਪਿੰਡ ਚੱਕ ਕਨੀਆਂ ਦਾ ਬੂਟਾ ਸਿੰਘ ਜ਼ਖਮੀ ਹੋ ਗਿਆ। ਬੂਟਾ ਸਿੰਘ ਨੇ News18 ਦੇ ਨਾਲ ਵੀਡੀਓ ਕਾਲ ਤੇ ਗੱਲ ਕੀਤੀ ਹੈ। ਬੂਟਾ ਸਿੰਘ ਨੇ ਵਾਪਸ ਭਾਰਤ ਲਿਆਉਣ ਦੀ ਮੰਗ ਕੀਤੀ ਹੈ।
ਬੂਟੇ ਵੀਰ, ਕੀ ਹੋਇਆ ਸੀਗਾ?
ਜੰਗ ਦੇ ਵਿੱਚ 15 ਲੋਕਾਂ ਦੇ ਭੇਜੇ ਗਰੁੱਪ ਦੇ ਵਿੱਚੋਂ ਬੂਟਾ ਸਿੰਘ ਹੀ ਬਚਿਆ। ਬੰਕਰ ਬਣਾਉਣ ਦੀ ਗੱਲ ਕਹਿ ਕੇ ਕੰਟਰੈਕਟ ਕਰਵਾਇਆ ਗਿਆ ਸਾਈਨ।
ਮੇਰੀ ਹੈਲਪ ਕੀਤੀ ਜਾਵੇ।
ਬੂਟਾ ਸਿੰਘ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ।
ਜਿਹੜੇ ਮੁੰਡੇ ਮੇਰੇ ਨਾਲ ਗਏ ਸੀ, ਸਾਰਿਆਂ ਦੀ ਡੈਥ ਹੋ ਚੁੱਕੀ ਆ।
ਉਸ ਦਾ ਕਹਿਣਾ ਹੈ ਕਿ ਥੋੜੀ ਟ੍ਰੇਨਿੰਗ ਦੇ ਕੇ ਜੰਗ ਦੇ ਵਿੱਚ ਭੇਜ ਦਿੱਤਾ ਗਿਆ।
ਮੈਂ ਵੀ ਆਲਮੋਸਟ ਡੈਥ ਹੋ ਚੁੱਕੀ ਆ। ਮੈਨੂੰ ਉੱਥੋਂ ਲਿਆਂਦਾ ਗਿਆ ਮੇਨ ਲਾਈਨ ਤੋਂ ਵਾਪਸ, ਕਿਉਂਕਿ ਮੇਰੇ ਮੂੰਹ ਤੇ ਗ੍ਰਨੇਡ ਫਟ ਗਿਆ ਸੀਗਾ ਤੇ ਮੈਨੂੰ ਵਾਪਸ ਲੈ ਕੇ ਆਇਆ ਹੁਣ ਹਸਪੀਟਲ, ਆਰਮੀ ਹਸਪੀਟਲ ਮਾਸਕੋ।
ਸਟੂਡੈਂਟ ਵੀਜ਼ਾ ਤੇ ਇਹ ਬੂਟਾ ਸਿੰਘ ਰੂਸ ਗਿਆ ਸੀ। ਤਾਂ ਰੂਸ ਤੇ ਯੂਕਰੇਨ ਦੀ ਜੰਗ ਦੇ ਵਿੱਚ ਦਰਅਸਲ ਪੰਜਾਬੀ ਨੌਜਵਾਨ ਜੋ ਕਿ ਜ਼ਖਮ ਹੋਇਆ, ਜੋ ਕਿ ਪਿੰਡ ਚੱਕ ਕਨੀਆਂ ਦਾ ਰਹਿਣ ਵਾਲਾ, ਜੋ ਕਿ ਜ਼ਿਲ੍ਹਾ ਮੋਗਾ ਦੇ ਵਿੱਚ ਪੈਂਦਾ ਹੈ।
ਤੇ ਹੁਣ ਮੈਂ ਜਦ ਠੀਕ ਹੋਇਆ ਨਾ, ਮੈਂ ਫਿਰ ਵਾਪਸ ਲੈ ਕੇ ਜਾਣਾ ਉੱਥੇ।
ਬੂਟਾ ਸਿੰਘ ਦੇ ਵੱਲੋਂ ਪੂਰੀ ਦਾਸਤਾਨ ਵੀ ਬਿਆਨ ਕੀਤੀ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਬੰਕਰ ਬਣਾਉਣ ਦੀ ਗੱਲ ਕਹਿ ਕੇ ਕੰਟਰੈਕਟ ਸਾਈਨ ਕਰਵਾਇਆ ਗਿਆ ਤੇ ਫਿਰ ਥੋੜੀ ਟ੍ਰੇਨਿੰਗ ਦੇ ਕੇ ਉਸ ਨੂੰ
ਮੈਨੂੰ ਇੰਡੀਅਨ ਐਮਬੈਸੀ ਨੂੰ ਅਪੀਲ ਹੈ, ਇੰਡੀਅਨ ਗਵਰਨਮੈਂਟ ਨੂੰ ਮੇਰੀ ਮਦਦ ਕੀਤੀ ਜਾਏ ਤੇ ਮੈਨੂੰ ਇੰਡੀਆ ਵਾਪਸ ਲੈ ਕੇ।
ਜਿਹੜੇ ਤੁਹਾਡੇ ਬਾਕੀ ਸਾਥੀ ਸੀਗੇ, ਉਹਨਾਂ ਦਾ ਕੀ ਹਾਲਾਤ ਹੈ?
ਜੰਗ ਦੇ ਵਿੱਚ ਧਕੇਲ ਦਿੱਤਾ ਗਿਆ।
ਜਿੰਨੇ ਬਾਕੀ ਸਾਥੀ ਸੀਗੇ, ਉਹਨਾਂ ਦੀ ਉੱਥੇ ਜੰਗ ਵਿੱਚ ਡੈਥ ਹੋ ਚੁੱਕੀ ਸਾਰਿਆਂ ਦੀ, ਕੋਈ ਨਹੀਂ ਬਚਿਆ। ਮੇਰੀ ਹੈਲਪ ਕੀਤੀ ਜਾਵੇ। ਜਿਹੜੇ ਮੁੰਡੇ ਮੇਰੇ ਨਾਲ ਗਏ ਸੀ, ਸਾਰਿਆਂ ਦੀ ਡੈਥ ਹੋ ਚੁੱਕੀ ਆ। ਮੈਂ ਵੀ ਆਲਮੋਸਟ ਡੈਥ ਹੋ ਚੁੱਕੀ, ਮੈਨੂੰ ਉੱਥੋਂ ਲਿਆਂਦਾ ਗਿਆ ਮੇਨ ਲਾਈਨ ਤੋਂ ਵਾਪਸ, ਕਿਉਂਕਿ ਮੇਰੇ ਮੂੰਹ ਤੇ ਗ੍ਰਨੇਡ ਫਟ ਗਿਆ ਸੀਗਾ ਤੇ ਮੈਨੂੰ ਵਾਪਸ ਲੈ ਕੇ ਆਇਆ ਹੁਣ ਹਸਪੀਟਲ, ਆਰਮੀ ਹਸਪੀਟਲ ਮਾਸਕੋ। ਤੇ ਹੁਣ ਮੈਂ ਜਦ ਠੀਕ ਹੋਇਆ ਨਾ, ਮੈਂ ਫਿਰ ਵਾਪਸ ਲੈ ਕੇ ਜਾਣਾ ਉੱਥੇ। ਮੈਨੂੰ ਇੰਡੀਅਨ ਐਮਬੈਸੀ ਨੂੰ ਅਪੀਲ ਹੈ, ਇੰਡੀਅਨ ਗਵਰਨਮੈਂਟ ਨੂੰ ਮੇਰੀ ਮਦਦ ਕੀਤੀ ਜਾਏ ਤੇ ਮੈਨੂੰ ਇੰਡੀਆ ਵਾਪਸ ਲੈ ਕੇ।
ਜਿਹੜੇ ਤੁਹਾਡੇ ਬਾਕੀ ਸਾਥੀ ਸੀਗੇ, ਉਹਨਾਂ ਦਾ ਕੀ ਹਾਲਾਤ ਹੈ?
ਜਿੰਨੇ ਬਾਕੀ ਸਾਥੀ ਸੀਗੇ, ਉਹਨਾਂ ਦੀ ਉੱਥੇ ਜੰਗਲ ਡੈਥ ਹੋ ਚੁੱਕੀ ਸਾਰਿਆਂ ਦੀ, ਕੋਈ ਨਹੀਂ ਬਚਿਆ। ਹੁਣ ਸਿਰਫ ਮੈਂ ਇੱਕ ਬਚਿਆ। ਮੇਰੀ ਹੈਲਪ ਕੀਤੀ।
ਤਾਂ ਸਾਨੂੰ ਇਹੀ ਵੱਧ ਗਈ। ਸਾਨੂੰ ਇਹ ਨਹੀਂ ਦੱਸਿਆ ਕਿ ਮੈਨੂੰ ਦੁਬਾਰਾ ਲੈ ਕੇ ਜਾਣਗੇ। ਸਾਨੂੰ ਇਹੀ ਕਹਿੰਦਾ ਕੋਈ ਗੱਲ ਨਹੀਂ, ਮੈਂ ਠੀਕ ਹੋ ਕੇ ਵਾਪਸ ਆ ਜਾਣਾ ਇੱਕ ਮਹੀਨੇ ਦੇ ਵਿੱਚ ਵਿੱਚ। ਅਸੀਂ ਉਹਨੂੰ ਰੋਜ਼ ਕਹਿੰਦੇ ਹਾਂ ਕੋਈ ਗੱਲ ਨਹੀਂ, ਤੂੰ ਮੈਂ ਐਮਬੈਸੀ 'ਚ ਕਾਲ ਕਰ, ਉਹਨਾਂ ਨੂੰ ਮੇਲ ਪਾ ਦੇ, ਤੈਨੂੰ ਵਾਪਸ ਲੈ ਆਉਣਗੇ। ਕਹਿੰਦਾ ਕੋਈ ਗੱਲ ਨਹੀਂ, ਮੈਂ ਆਪਣੇ ਆਪ ਆ ਜਾਣਾ, ਤੁਸੀਂ ਟੈਨਸ਼ਨ ਨਾ ਲਓ। ਅੱਜ ਤੁਹਾਡੇ ਆਉਣ ਕਰਕੇ ਉਹਨਾਂ ਨੇ ਸਾਨੂੰ ਪੂਰੀ ਗੱਲ ਦੱਸੀ। ਕਹਿੰਦੇ ਵੀ ਮੈਨੂੰ ਫੇਰ ਉੱਥੇ ਦੁਬਾਰਾ ਲੈ ਜਾਇਆ ਜਾਊਗਾ ਜਦੋਂ ਮੈਂ ਠੀਕ ਹੋ ਗਿਆ। ਸਾਡੇ ਵਿੱਚ ਹੋਰ ਚਿੰਤਾ ਵਾਲੀ ਗੱਲ ਬਣ ਚੁੱਕੀ ਆ। ਸਰਕਾਰਾਂ ਨੂੰ ਇਹੀ ਅਪੀਲ ਆ ਕਿ ਮੇਰੇ ਬ੍ਰਦਰ ਨੂੰ ਜਲਦੀ ਤੋਂ ਜਲਦੀ ਵਾਪਸ ਲਿਆਂਦਾ ਜਾਵੇ।
ਦੱਸਿਆ ਉਹਨੇ ਬੜੀ ਮੁਸ਼ਕਿਲ ਦੇ ਨਾਲ ਉੱਥੋਂ ਬਚ ਕੇ ਆਇਆ, ਜਦੋਂ ਗ੍ਰੇਨੇਡ ਦਾ ਹਮਲਾ ਹੋਇਆ ਤਾਂ ਉਸ ਤੋਂ ਬਾਅਦ ਕਈ ਕਿਲੋਮੀਟਰ ਉਹ ਚੱਲ ਕੇ ਆਇਆ, ਪਹੁੰਚਿਆ।
ਹਾਂਜੀ ਹਾਂਜੀ ਹਾਂਜੀ, 6 ਕਿਲੋਮੀਟਰ ਤੋਂ ਵਾਪਸ ਤਾਂ 6 ਕਿਲੋਮੀਟਰ।
ਨਹੀਂ, ਟੁਰ ਕੇ ਜਦੋਂ ਛੱਡ ਕੇ ਆਏ ਨੇ ਉੱਥੇ।
6 ਕਿਲੋਮੀਟਰ ਵਾਪਸ ਤੁਰ ਕੇ ਆਇਆ ਸੀਗਾ, ਕਿਉਂਕਿ ਉੱਥੇ ਹਮਲਾ ਸੀਗਾ, ਉੱਥੇ ਕਿਹਨੇ ਬਚਾਉਣਾ ਸੀਗਾ ਜਾ ਕੇ। ਫਿਰ ਵੀ ਵਾਹਿਗੁਰੂ ਦੀ ਕਿਰਪਾ ਨਾਲ ਉਹ ਇੱਥੇ ਤੱਕ ਆ ਗਿਆ। ਹੁਣ ਉਹ ਜਦੋਂ ਸੇਫ ਆ, ਉਹਨੂੰ ਵਾਪਸ ਲਿਆਂਦਾ ਜਾਵੇ। ਪਤਾ ਲੱਗ ਚੁੱਕਿਆ ਵਾ ਕਿੱਥੇ ਆ। ਪਹਿਲਾਂ ਤਾਂ ਕਹਿੰਦੇ ਸੀਗੇ ਪਤਾ ਨਹੀਂ ਹੈਗਾ ਕਿੱਥੇ ਆ ਕਿੱਥੇ ਨਹੀਂ।
ਇਲਾਜ ਵੀ ਨਹੀਂ ਕਰਦੇ ਚੱਜ ਨਾਲ।
ਹੁਣ ਉਹਦਾ ਪਤਾ ਲੱਗ ਚੁੱਕਿਆ ਵਾ ਕਿੱਥੇ ਆ, ਰਸ਼ੀਆ ਦੇ ਵਿੱਚ ਮਾਸਕੋ ਸ਼ਹਿਰ ਦੇ ਵਿੱਚ ਹੈਗਾ। ਹੁਣ ਉਹ ਸੇਫ ਆ ਸਕਦਾ ਜੇ ਸਰਕਾਰ ਚਾਹਵੇ ਤਾਂ।
ਰੁਖ ਕਰਾਂਗੇ ਅਗਲੀ ਖਬਰ ਦਾ। ਜਗਤਾਰ ਸਿੰਘ ਹਵਾਰਾ ਦੇ ਮਾਤਾ ਨੂੰ ਮਿਲੇ ਨੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਹਾਲ ਜਾਣਿਆ ਗਿਆ। ਸਿਮਰਨਜੀਤ ਮਾਨ ਨੇ ਵੀ ਹਵਾਰਾ ਦੀ ਮਾਤਾ ਦਾ ਹਾਲ ਜਾਣਿਆ। ਮਾਤਾ ਦਾ ਹਾਲ ਜਾਣਨ ਦੇ ਲਈ ਪਿੰਡ ਹਵਾਰਾ ਪਹੁੰਚੇ ਸਿਮਰਨਜੀਤ ਮਾਨ ਨੇ ਜਗਤਾਰ ਸਿੰਘ ਹਵਾਰਾ ਦੀ ਰਿਹਾਈ ਦੀ ਮੰਗ ਕੀਤੀ ਗਈ ਹੈ। ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਹਨ ਜਗਤਾਰ ਸਿੰਘ ਹਵਾਰਾ, ਸਜ਼ਾ ਭੁਗਤ ਚੁੱਕੇ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ, ਸਿਮਰਨਜੀਤ ਮਾਨ ਦੇ ਵੱਲੋਂ ਇਸ ਮੰਗ ਦਾ ਜ਼ਿਕਰ ਕੀਤਾ ਗਿਆ। ਉੱਥੇ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਵੀ ਜਗਤਾਰ ਸਿੰਘ ਹਵਾਰਾ ਦੇ ਮਾਤਾ ਦਾ ਹਾਲ ਜਾਣਿਆ ਗਿਆ, ਤਾਂ ਨਾਲ ਹੀ ਜਗਤਾਰ ਸਿੰਘ ਹਵਾਰਾ ਦੀ ਰਿਹਾਈ ਦੀ ਵੀ ਮੰਗ ਕੀਤੀ ਗਈ ਹੈ।
ਹਵਾਰਾ ਸਾਹਿਬ ਨੂੰ ਮਿਲਣ ਦੀ ਆਗਿਆ ਹੈ ਨਹੀਂ ਜੀ, ਇਹ ਕੋਈ ਉਹਨਾਂ ਨੂੰ ਮਿਲ ਨਹੀਂ ਸਕਦਾ। ਹੁਣ ਇੰਨੇ ਚਿਰਾਂ ਤੋਂ ਅੰਦਰ ਹੈਗੇ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈਗੇ ਹੈ, ਕੋਈ ਨਾ ਕੋਈ ਤਾਂ ਸ਼ਰਮ ਹਿੰਦੁਸਤਾਨ ਦੀ ਬੀਜੇਪੀ ਆਰਐਸਐਸ ਨੂੰ ਹੋਣੀ ਚਾਹੀਦੀ ਹੈ ਕਿ ਸਿੱਖਾਂ ਦਾ ਜਥੇਦਾਰ ਇੰਨੇ ਚਿਰ ਤੋਂ ਅੰਦਰ ਰੱਖਿਆ ਹੋਇਆ, ਤਾਂ ਇਸ ਨੂੰ ਹੁਣ ਛੱਡ ਦੇਣਾ ਚਾਹੀਦਾ ਹੈ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਪਰਾਲੀ ਵਾਲੇ ਮੁੱਦੇ ਦੀ। ਅੰਮ੍ਰਿਤਸਰ ਦੇ ਵਿੱਚ ਪਿੰਡ ਮੁਜ਼ੱਫਰਪੁਰ ਦੇ ਵਿੱਚ ਕਿਸਾਨਾਂ ਦੇ ਵੱਲੋਂ ਪਰਾਲੀ ਨੂੰ ਅੱਗ ਲਗਾਉਣ ਦਾ ਮਾਮਲਾ ਸਾਹਮਣੇ ਆਇਆ ਤੇ ਮੌਕੇ ਤੇ ਪਹੁੰਚੇ ਅਧਿਕਾਰੀਆਂ ਦੇ ਨਾਲ ਉਹਨਾਂ ਦੀ ਬਹਿਸ ਵੀ ਹੋਈ। ਹਾਲਾਂਕਿ ਇਸ ਦੇ ਵਿਚਾਲੇ ਖੇਤੀਬਾੜੀ ਮੰਤਰੀ ਖੁੱਡੀਆਂ ਨੇ ਪਰਾਲੀ ਦੇ ਕੇਸ ਹੋਰ ਘਟਣ ਦੀ ਉਮੀਦ ਜਤਾਈ ਹੈ।
ਤਮਾਮ ਪਾਬੰਦੀਆਂ ਦੇ ਬਾਵਜੂਦ, ਲਗਾਤਾਰ ਜਾਗਰੂਕਤਾ ਦੇ ਬਾਵਜੂਦ ਖੇਤਾਂ 'ਚ ਅਜੇ ਵੀ ਧੂੰਆਂ ਉੱਠ ਰਿਹਾ ਹੈ। ਕਿਸਾਨ ਖੇਤਾਂ 'ਚ ਪਈ ਪਰਾਲੀ ਨੂੰ ਅੱਗ ਲਗਾ ਰਹੇ ਨੇ। ਅੰਮ੍ਰਿਤਸਰ ਦੇ ਪਿੰਡ ਮੁਜ਼ੱਫਰਪੁਰ ਦੇ ਵਿੱਚ ਕਿਸਾਨਾਂ ਨੇ ਪਰਾਲੀ ਸਾੜੀ ਤਾਂ ਪ੍ਰਸ਼ਾਸਨ ਦੀ ਟੀਮ ਤੁਰੰਤ ਮੌਕੇ ਤੇ ਪਹੁੰਚੀ। ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉੱਥੇ ਵਿਵਾਦ ਹੋ ਗਿਆ। ਅਧਿਕਾਰੀਆਂ ਦੇ ਨਾਲ ਕਿਸਾਨਾਂ ਦੀ ਤਿੱਖੀ ਬਹਿਸ ਹੋਈ।
ਬਣਾ ਇੱਧਰ ਵੇਖ, ਆਹ ਵੇਖੋ ਜੱਟਾਂ ਜ਼ਿਮੀਂਦਾਰਾਂ ਕਿੰਨਾ ਧੱਕਾ ਹੋਣ ਡਿਆ ਜੇ। ਆਹ ਵੇਖੋ ਜੱਟਾਂ ਜ਼ਿਮੀਂਦਾਰਾਂ ਕਿੰਨਾ ਧੱਕਾ ਹੋਣ ਡਿਆ। ਪਟਵਾਰੀ ਆਂਦਾ ਵੀਡੀਓ ਬਣਾਓ ਅੱਗ ਲਾਈ ਦੀ ਤੇ ਇਹਦੀ ਬੰਦੇ ਦੀ।
ਅਫਸਰਾਂ ਨੇ ਕਿਸਾਨਾਂ ਤੇ ਸਰਕਾਰੀ ਡਿਊਟੀ 'ਚ ਵਿਘਨ ਪਾਉਣ ਅਤੇ ਬਦਸਲੂਕੀ ਕਰਨ ਦੇ ਵੀ ਇਲਜ਼ਾਮ ਲਾਏ।
ਇਹਨਾਂ ਨੂੰ ਅੱਗ ਦੀਦੀ ਆ, ਪਾਣੀ ਨਹੀਂ ਦੀਦਾ ਇਹਨਾਂ ਨੂੰ। ਆਹ ਵੇਖੋ, ਇਹ ਇੱਧਰ ਵੇਖੋ।
ਆਹੀ ਬਦਸਲੂਕੀ ਕੀਤੀ ਗਈ।
ਕਿੰਨਾਂ ਨੇ ਕੀਤੀ, ਕਿਉਂ ਕੀਤੀ?
ਕਿਸਾਨਾਂ ਵੱਲੋਂ ਹੋਈ ਹੈ ਕਿ ਕਿਹਦੇ ਵੱਲੋਂ?
ਕਿਉਂ ਕੀਤੀ? ਉਹ ਸਟਬਲ ਬਰਨਿੰਗ ਤੋਂ ਰੋਕਣ ਦੀ ਕੋਸ਼ਿਸ਼ ਕਰ ਰਹੇ ਸੀ, ਇੰਨਾ ਹੀ ਮਸਲਾ। ਕਿਸਾਨਾਂ ਨੂੰ ਤੇ ਅਪੀਲ ਕਰ ਰਹੇ ਹਾਂ ਅਸੀਂ, ਤੇ ਐਗਰੀਕਲਚਰਲ ਐਕਸਟੈਂਸ਼ਨ ਫਾਰਮਸ ਵੀ ਲਗਾ ਰਹੇ ਹਾਂ।
ਪਰਾਲੀ ਸਾੜਨ ਨੂੰ ਲੈ ਕੇ ਬਠਿੰਡਾ 'ਚ ਜ਼ਿਲ੍ਹਾ ਪ੍ਰਸ਼ਾਸਨ ਨੇ ਸਖਤੀ ਦਿਖਾਈ ਅਤੇ ਚੇਤਾਵਨੀ ਦਿੱਤੀ ਕਿ ਸਮਝਾਉਣ ਦੇ ਬਾਵਜੂਦ ਜੇਕਰ ਕਿਸਾਨ ਨਹੀਂ ਮੰਨੇ ਤਾਂ ਉਹਨਾਂ ਦੇ ਜ਼ਮੀਨੀ ਰਿਕਾਰਡ ਦੇ ਵਿੱਚ ਰੈੱਡ ਐਂਟਰੀ ਹੋਵੇਗੀ ਅਤੇ 2500 ਰੁਪਏ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਜੁਰਮਾਨਾ ਹੋਵੇਗਾ।
ਜੇਕਰ ਅੱਗ ਲੱਗਦੀ ਹੈ ਤਾਂ ਉਹ ਜੁਰਮਾਨਾ ਜਿਹੜਾ ਹੈਗਾ ਉਹ ਸਾਨੂੰ ਲਾਉਣਾ ਪੈਂਦਾ ਮਜਬੂਰੀ ਵਸ, ਅਤੇ ਉਹਨਾਂ ਦੀ ਐਂਟਰੀ ਹੁੰਦੀ ਹੈ ਜਮ੍ਹਾਂਬੰਦੀ 'ਚ, ਉਹ ਕਰਨੀ ਪੈਂਦੀ ਹੈ। ਇਹ ਹਦਾਇਤਾਂ ਸਾਨੂੰ ਜਿਹੜੀਆਂ ਮਜਬੂਰਨ ਸਾਨੂੰ ਲਾਗੂ ਕਰਨੀਆਂ ਪੈਂਦੀਆਂ ਨੇ।
ਸਰ, ਰੈੱਡ ਐਂਟਰੀ ਦੇ ਨਾਲ ਫਾਈਨ ਕਿੰਨੇ ਕੁ ਪ੍ਰੋਵੀਜ਼ਨ ਹੈ, ਕਿੰਨਾ ਕੁ ਫਾਈਨ ਹੁੰਦਾ, ਏਕੜ ਦੇ ਹਿਸਾਬ ਨਾਲ ਹੁੰਦਾ ਹੈ ਜਾਂ ਕੈਲਕੂਲੇਸ਼ਨ ਕਿਵੇਂ ਕਰਦੇ ਹੋ ਫਾਈਨ?
ਉਹ 2500 ਰੁਪਏ ਪਰ ਏਕੜ ਦੇ ਹਿਸਾਬ ਨਾਲ ਹੁੰਦਾ ਹੈਗਾ। ਉਹ ਫਿਰ ਜੇ 5 ਏਕੜ ਤੱਕ ਵੱਖਰਾ ਹੈਗਾ, 3 ਏਕੜ ਦਾ ਵੱਖਰਾ, ਉਹ ਤੋਂ ਬਾਅਦ ਉਹ ਜਿਹੜੀ ਸਲੈਬ ਵੱਧਦੀ ਜਾਂਦੀ ਹੈ।
ਉਧਰ ਇਸ ਸਭ ਦੇ ਵਿਚਾਲੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਮੁਤਾਬਿਕ ਸੂਬੇ ਦਾ ਕਿਸਾਨ ਪਰਾਲੀ ਨੂੰ ਅੱਗ ਨਹੀਂ ਲਾਉਣਾ ਚਾਹੁੰਦਾ। ਪਿਛਲੇ ਸਾਲਾਂ 'ਚ ਪਰਾਲੀ ਸਾੜਨ ਦੇ 70% ਮਾਮਲੇ ਘਟੇ ਨੇ, ਜੋ ਇਸ ਸਾਲ 80% ਹੋਣ ਦੀ ਉਮੀਦ ਹੈ। ਦੂਜੇ ਪਾਸੇ ਗੁਰਦਾਸਪੁਰ 'ਚ ਪ੍ਰਸ਼ਾਸਨ ਨੇ ਪਿੰਡਾਂ ਦੇ ਗੁਰਦੁਆਰਿਆਂ 'ਚ ਕੈਂਪ ਲਗਾਏ, ਜਿਸ 'ਚ ਲੋਕਾਂ ਨੂੰ ਸ਼ਾਮਿਲ ਹੋਣ ਦਾ ਸੱਦਾ ਦੇਣ ਲਈ ਗੁਰਦੁਆਰੇ 'ਚੋਂ ਅਨਾਉਂਸਮੈਂਟ ਵੀ ਕਰਵਾਈ ਗਈ। ਜ਼ਿਕਰਯੋਗ ਹੈ ਕਿ ਬੀਤੀ 17 ਸਤੰਬਰ ਨੂੰ ਪਰਾਲੀ ਸਾੜਨ ਦੇ ਮਾਮਲੇ ਤੇ ਸੁਪਰੀਮ ਕੋਰਟ 'ਚ ਸੁਣਵਾਈ ਹੋਈ ਸੀ, ਜਿਸ ਅਦਾਲਤ ਨੇ ਸਖਤ ਟਿੱਪਣੀ ਕੀਤੀ ਕਿ ਨਿਯਮਾਂ ਦੀ ਪਾਲਣਾ ਨਾ ਕਰਨ ਵਾਲਿਆਂ ਦੀ ਗ੍ਰਿਫਤਾਰੀ ਹੋਵੇ। ਕਿਸਾਨ ਜ਼ਰੂਰੀ ਨੇ, ਪਰ ਵਾਤਾਵਰਣ ਦੀ ਸੰਭਾਲ ਵੀ ਜ਼ਰੂਰੀ ਹੈ। ਜਦੋਂ ਕੁਝ ਲੋਕ ਜੇਲ੍ਹ ਜਾਣਗੇ ਤਾਂ ਹੀ ਸੁਨੇਹਾ ਜਾਵੇਗਾ। ਵਾਤਾਵਰਣ ਦੀ ਸੰਭਾਲ ਕਰਨੀ ਹੈ ਤਾਂ ਝਿਜਕ ਕਿਉਂ ਰਹੇ ਹੋ? ਇਹ ਟਿੱਪਣੀ ਕਰਨ ਦੇ ਨਾਲ ਹੀ ਅਦਾਲਤ ਨੇ ਕਿਹਾ ਕਿ ਕਿਸਾਨਾਂ ਕਰਕੇ ਅਸੀਂ ਖਾਣਾ ਖਾਂਦੇ ਹਾਂ, ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਵਾਤਾਵਰਣ ਬਾਰੇ ਨਾ ਸੋਚੀਏ। ਡੈਸਕ ਤੋਂ ਬਿਊਰੋ ਰਿਪੋਰਟ, news18 Punjab.